ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ, ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੇ ਕਿ ਕੱਲ੍ਹ ਸੰਸਦ ਦੇ ਵਿੱਚ ਐਮਪੀ ਵਜੋਂ ਸਹੁੰ ਚੁੱਕੀ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਭਾਰੀ ਸੁਰੱਖਿਆ ਦੇ ਨਾਲ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੱਕ ਲੈ ਕੇ ਜਾਇਆ ਗਿਆ ਸੀ ਅਤੇ ਉੱਥੇ ਹੀ ਉਹਨਾਂ ਦੇ ਮਾਤਾ ਜੀ ਦਾ ਇੱਕ ਬਿਆਨ ਆਇਆ ਸੀ, ਜਿਸ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਬਹੁਤ ਲੋਕ ਇਸ 'ਤੇ ਟਿੱਪਣੀਆਂ ਕਰ ਰਹੇ ਨੇ ਕਿ ਉਹਨਾਂ ਦੇ ਮਾਤਾ ਜੀ ਨੇ ਕਿਹਾ ਤੇ ਕਿ ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਅਤੇ ਉਹ ਹੁਣ ਖਾਲਿਸਤਾਨ ਦੀ ਗੱਲ ਨਹੀਂ ਕਰਨਗੇ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਬਹੁਤ ਮਾੜੀਆਂ ਚੰਗੀਆਂ ਸੁਣਾਈਆਂ ਨੇ। ਤੁਹਾਨੂੰ ਵੀ ਦਿਖਾਉਣੇ ਉਹ ਵੀਡੀਓ ਦੇ ਵਿੱਚ ਲੋਕਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਲੋਕਾਂ ਨੇ ਕੀ ਕਿਹਾ ਹੈ। ਉੱਥੇ ਇੱਕ ਵੀਰ ਦਾ ਲਿਖਣਾ, ਪਹਿਲਾਂ ਸਮਰਥਕ ਸੀ ਪਰ ਹੁਣ ਨਹੀਂ, ਅਤੇ ਅਗਲੇ ਲਿਖਣਾ, ਬਣਾਤਾ ਫੁੱਦੂ ਲੋਕਾਂ ਦਾ ਸਾਰੇ ਟੱਬਰ ਨੇ। ਉੱਥੇ ਇੱਕ ਵੀਰ ਦਾ ਲਿਖਣਾ, ਹੁਣ ਤਾਂ ਲਾਜ ਸਮਝ ਆ ਹੀ ਗਿਆ ਹੋਣਾ ਫੁਕਰੇ ਨੂੰ, ਪਹਿਲਾਂ ਕਹਿੰਦੇ ਸੀ ਸੰਵਿਧਾਨ ਦੇ ਖਿਲਾਫ ਆ ਮੈਂ, ਹੁਣ ਬੁੱਚੜ ਸਹੁੰ ਚੁੱਕਣ ਲੱਗਿਆ ਦੱਲਾ। ਅਤੇ ਇੱਕ ਦਾ ਲਿਖਣਾ, ਮੈਂ ਪਹਿਲਾਂ ਹੀ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਬਹਿਰੂਪੀਆ ਹੈ। ਅਤੇ ਇੱਕ ਦਾ ਕਹਿਣਾ, ਹੁਣ ਲੀਡਰ ਬਣ ਗਿਆ, ਲੋਕਾਂ ਤੋਂ ਕੀ ਲੈਣਾ। ਅਤੇ ਇੱਕ ਦਾ ਕਹਿਣਾ ਕਿ ਝੂਠ ਨਾ ਮਾਰੋ, ਫੇਕ ਨਿਊਜ਼ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ ਕਿ ਜੋ ਲੋਕਾਂ ਦੇ ਇਹ ਟਿੱਪਣੀਆਂ ਕਰ ਰਹੇ ਨੇ ਤੇ ਇੱਕ ਛੋਟੀ ਜਿਹੀ ਖਬਰ ਪਿੱਛੇ ਲੋਕ ਇਹਨਾਂ ਨੂੰ ਮਾੜਾ ਚੰਗਾ ਬੋਲ ਰਹੇ ਨੇ, ਉਹ ਸਹੀ ਹੈ ਕਿ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਹੋ ਤਾਂ ਖਾਲਿਸਤਾਨ ਜਿੰਦਾਬਾਦ ਦਾ ਕਮੈਂਟ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰੱਖਾ।